ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਹੋ ਗਈ ਜੀ ਇੱਕੀ ਸਤੰਬਰ ਤੇ ਆਪਾਂ ਸਬਜ਼ੀਆਂ ਆਪਣੇ ਖੇਤ ਵਿੱਚ ਲਾ ਰਹੇ ਹਾਂ, ਹਨਾ। ਤੁਸੀਂ ਆਪਣੇ ਵਰਕਰ ਵੀ ਦੇਖ ਸਕਦੇ ਹੋ, ਹਨਾ, ਪਿੱਛੇ ਲੱਗੇ ਹੋਏ ਨੇ ਬੀਜ ਲਾਉਣ। ਤੇ ਤੁਹਾਨੂੰ ਦੱਸਦੇ ਹਾਂ ਵੀ ਕਿਹੜੀ ਕਿਹੜੀ ਸਬਜ਼ੀ ਲਾਈ ਆ। ਇਹ ਅਸੀਂ ਦੋਸਤੋ ਜਿਹੜੀਆਂ ਵੀ ਹਨਾ ਆਪਣੇ ਖੇਤ ਵਿੱਚ ਸਬਜ਼ੀਆਂ ਲਾਉਣੇ ਆ, ਪਹਿਲੀ ਗੱਲ ਤਾਂ ਤੁਹਾਨੂੰ ਦੱਸ ਦਈਏ ਅਸੀਂ ਆਪ ਸੇਲ ਕਰਨੀ ਹੁੰਦੀ ਹੈਗੀ। ਤੇ ਇਦਾਂ ਨਹੀਂ ਹੈਗਾ ਵੀ ਹਨਾ ਕਈ ਭਰਾ ਦੇਖ ਕੇ ਵੀ ਅਸੀਂ ਆਹ ਵੀ ਲਾ ਲਈਏ, ਆਹ ਵੀ ਲਾ ਲਈਏ। ਸੋ ਪਹਿਲਾਂ ਤੁਸੀਂ ਸੋਚੋ ਵੀ ਅਸੀਂ ਮਾਰਕੀਟਿੰਗ ਆਪ ਕਰਨੀ ਆ, ਫੇਰ ਸਬਜ਼ੀਆਂ ਵਾਲੀ ਲਾਈਨ 'ਚ ਆਉਣ ਦਾ ਫਾਇਦਾ। ਤੇ ਅਸੀਂ ਜਿਹੜੀ ਵੀ ਸਬਜ਼ੀ ਆਪਣੇ ਖੇਤ ਵਿੱਚ ਲਾਉਂਦੇ ਆਂਗੇ ਹਨਾ, ਉਹਦੀ ਮਾਰਕੀਟਿੰਗ ਦੋਸਤੋ ਆਪ ਕਰਦੇ ਆ। ਹੁਣ ਤੁਹਾਨੂੰ ਦੱਸ ਦਈਏ ਵੀ ਕਿਹੜੀ ਕਿਹੜੀ ਦੋਸਤੋ ਆਪਾਂ ਸਬਜ਼ੀ ਲਾਈ ਆ। ਤੇ ਇੱਕ ਤਾਂ ਮੂਲੀ ਲਾਈ ਆ ਜੀ ਆਪਾਂ ਟਾਕੀ ਕੰਪਨੀ ਦੀ, ਤੇ ਹਾਈਬ੍ਰਿਡ ਆ ਜੀ ਇਹ, ਆ ਤੁਸੀਂ ਦੇਖ ਸਕਦੇ ਹੋ ਹਨਾ। ਤਾਂ ਇੱਕ ਇਹ ਆ ਜੀ। ਤੇ ਇੱਕ ਦੋਸਤੋ ਲਾਇਆ ਟਾਕੀ ਕੰਪਨੀ ਦਾ ਹਨਾ ਬੀਟ ਰੂਟ ਚੁਕੰਦਰ ਆ, ਤੁਸੀਂ ਦੇਖ ਸਕਦੇ ਹੋ, ਇਹ ਲਾਇਆ ਜੀ। ਤੇ ਉਸ ਤੋਂ ਬਾਅਦ ਪਾਲਕ ਬੀਜੀ ਆ ਗਈ, ਟਾਈਕੌਨ ਦੀ ਪਾਲਕ ਆ। ਪਾਲਕ ਦੀਆਂ ਬਹੁਤ ਵੈਰਾਈਟੀਆਂ ਲਾਈਆਂ, ਕੇ ਵੀ ਆਰ ਦੀ ਪਾਲਕ ਲਾਈ ਆ, ਐਡਵਾਂਟਾ ਦੀ ਲਾਈ ਹੈਗੀ, ਤੇ ਉਸ ਤੋਂ ਬਾਅਦ ਕਾਲਸ ਦੀ ਲਾਈ ਆ ਸੀਡ। ਇੱਕ ਦੋਸਤੋ ਸਜੈਂਟਾ ਦੀ ਲਾਈ ਆ ਜੀ ਮੂਲੀ ਆਪਾਂ, ਐਵਰੀ ਵਾਈਟ, ਇੱਕ ਇਹ ਆ ਜੀ। ਇੱਕ ਲਾਇਆ ਜੀ ਆਪਾਂ ਖੀਰਾ ਰੋਮੀਓ ਲਕਸ਼ਮੀ ਦਾ, ਸੀਡਲੈਸ ਏਅਰਟੈਲ ਕਹਿ ਦਿੰਦੇ ਆ ਇਹਨੂੰ। ਤੇ ਇੱਕ ਲਾਇਆ ਜੀ ਰਾਹ ਦੇ, ਇਹ ਜਿਹੜਾ ਦੇਸੀ ਖੀਰਾ, ਇੱਕ ਇਹ ਲਾਇਆ। ਤੇ ਬਾਕੀ ਹੋਰ ਹਜੇ ਮੇਥਿਆਂ ਦੀ ਬਿਜਾਈ ਕਰਨੀ ਆ ਹਨਾ, ਮੇਥੀ ਦੀ ਬਿਜਾਈ ਕਰਨੀ ਆ। ਬਾਕੀ ਹੋਰ ਤੁਹਾਨੂੰ ਦੱਸ ਦਿੰਦੇ ਆ ਵੀ ਕਿਹੜੀ ਕਿਹੜੀ ਆ। ਇੱਕ ਗਾਜਰ ਆ ਜੀ ਐਡਵਾਂਟਾ ਦੀ, ਇੱਕ ਇਹ ਲਾਈ ਆ ਗਾਜਰ ਐਡਵਾਂਟਾ ਦੀ ਜੀ। ਤੇ ਸਲਗਮ ਵੀ ਦੱਸ ਦਈਏ ਹਨਾ, ਸਲਗਮ ਇੱਕ ਦੋਸਤੋ ਪਹੂਜਾ ਦੇ ਲਾਏ ਆ ਆਪਾਂ, ਤੇ ਇੱਕ ਵੈਰਾਈਟੀ ਲਾਈ ਆ ਕਲੌਜ ਦੀ, ਇੱਕ ਆਹ ਲਾਈ ਆ ਜੀ ਕਲੌਜ ਕੰਪਨੀ ਦੀ। ਤੇ ਇੱਕ ਹੁਣ ਕਾਲੀ ਗਾਜਰ ਵੀ ਲਾਵਾਂਗੇ। ਕਾਲੀ ਗਾਜਰ ਤੁਸੀਂ ਦੇਖ ਸਕਦੇ ਹੋ ਹਨਾ, ਕਾਲੀ ਗਾਜਰ ਦੀ ਵੀ ਬਿਜਾਈ ਥੋੜੀ ਜਿਹੀ ਲੇਟ ਕਰਾਂਗੇ, ਇਹ ਅਗੇਤੀ ਆ ਹਜੇ। ਤੇ ਇੱਕ ਸਲਾਦ ਪੱਤਾ, ਇਹਦੀ ਪਨੀਰੀ ਬੀਜਾਂਗੇ, ਇਹ ਵੀ ਹਨਾ ਜਿਹੜਾ ਸੈਲਡ ਦੇ ਰੂਪ ਵਿੱਚ ਵਰਤਿਆ ਜਾਂਦਾ। ਇਹਦੀ ਵੀਡੀਓ ਆਪਾਂ ਅਲੱਗ ਬਣਾ ਕੇ ਤੁਹਾ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਦੋਸਤੋ ਆਹ ਸਾਗ ਆ ਜੀ, ਮਲਟੀ ਕੱਟ ਸਾਗ ਆ, ਤੇ ਵਾਢਾਂ ਵਾਲਾ ਸਾਗ ਆ। ਜਦੋਂ ਇੱਕ ਵਾਰੀ ਵੱਢ ਲਿਆ, ਦੁਬਾਰੇ ਫੇਰ ਇਹ ਵਾਢ ਦੇ ਦਿੰਦਾ ਆਪਾਂ ਨੂੰ। ਤੇ ਇਹਦੀ ਬਿਜਾਈ ਕਰੀ ਆ। ਤੇ ਇੱਕ ਕਰੇਲੀ ਹੁਣ ਦੇਖ ਰਹੇ ਆ ਹਨਾ ਲਕਸ਼ਮੀ ਦੀ ਤਰਵੰਜਾ ਨੰਬਰ, ਤੇ ਥੋੜਾ ਜਿਹਾ ਥਾਂ ਲਾ ਕੇ ਦੇਖਦੇ ਆ ਜੇ ਤਾਂ ਕਾਮਯਾਬ ਹੋਊਗਾ ਇਹ। ਤੇ ਇੱਕ ਆ ਫੇਰ ਮੇਥੀ ਆ ਗਈ ਜੀ, ਮੇਥੇ ਆ ਗਏ, ਆ ਤੋਰੀਆ ਆ ਗਿਆ ਜੀ ਸਾਗਰ ਛਿਆਸੀ ਨੰਬਰ ਆ ਇਹ।
ਤੇ ਬਾਕੀ ਦੋਸਤੋ, ਇੱਕ ਆ ਹੋ ਗਈ ਜੀ ਗਾਜਰ ਐਡਵਾਂਟਾ ਦੀ, ਇਹਦੀ ਬਿਜਾਈ ਕਰਾਂਗੇ। ਤੇ ਇਹਨਾਂ ਸਬਜ਼ੀਆਂ ਦੀ ਦੋਸਤੋ ਬਿਜਾਈ ਕੁਛ ਦੀ ਕਰਤੀ, ਕੁਛ ਦੀ ਹਨਾ ਕਰ ਰਹੇ ਆਂਗੇ। ਤੇ ਵੀਡੀਓ ਤੁਹਾਡੇ ਨਾਲ ਤਾਂ ਸਾਂਝੀ ਕਰੀ ਆ ਵੀ ਅਸੀਂ ਜਿਹੜੀ ਵੀ ਸਬਜ਼ੀ ਆਪਣੇ ਖੇਤ ਵਿੱਚ ਬੀਜਦੇ ਆ, ਜਿਹੜਾ ਵੀ ਭਰਾ ਦੇਖੂਗਾ ਹਨਾ ਜਾਂ ਨਵੀਆਂ ਸਬਜ਼ੀਆਂ ਲਾਉਣ ਦੀ ਸੋਚੂਗਾ ਵੀ ਆਹ ਵੀ ਸਬਜ਼ੀ ਲਾ ਲਈਏ, ਆਹ ਵੀ ਲਾ ਲਈਏ। ਤੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਮਾਰਕੀਟਿੰਗ ਦੀ। ਮਾਰਕੀਟਿੰਗ ਦਾ ਤੁਸੀਂ ਪਹਿਲਾਂ ਆਪਣਾ ਕੋਈ ਆਪਣਾ ਕੋਈ ਸੋਰਸ ਬਣਾਓ ਹਨਾ, ਕੋਈ ਅੱਡਾ ਬਣਾਓ, ਤਾਂ ਜੋ ਜਿਹੜੀਆਂ ਤੁਸੀਂ ਇੰਨੀਆਂ ਸਬਜ਼ੀਆਂ ਲਾਵੋ ਤੇ ਉਹਨਾਂ ਨੂੰ ਖਰੀਦਣ ਵਾਲਾ ਵੀ ਹੋਵੇ ਕੋਈ। ਇਹ ਨਹੀਂ ਹੈਗਾ ਵੀ ਵੀਡੀਓ ਦੇਖ ਕੇ ਮੇਰੀ ਵੀ ਸਾਰੀਆਂ ਸਬਜ਼ੀਆਂ ਲਾ ਦਈਏ ਤੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਮੰਡੀਕਰਨ 'ਚ ਪ੍ਰੋਬਲਮ ਆਵੇ। ਸੋ ਇਸ ਤਰ੍ਹਾਂ ਆਪਾਂ ਦੋਸਤੋ ਸਬਜ਼ੀ ਲਾਉਣੇ ਹੁੰਦੇ ਆਗੇ, ਉਹ ਆਪਾਂ ਅੱਗੇ ਤੁਹਾਨੂੰ ਵੀਡੀਓ ਸਾਂਝੀ ਕਰ ਦਾਂਗੇ ਵੀ ਕਿਵੇਂ ਕਿਵੇਂ ਲਾਈ ਆ, ਜਿਵੇਂ ਜਿਵੇਂ ਅੱਗੇ ਜਰਮੀਨੇਸ਼ਨ ਹੋਈ ਚੱਲੂ ਹਨਾ। ਉਸ ਤੋਂ ਬਾਅਦ ਮੰਡੀਕਰਨ ਦੀ ਵੀ ਤੁਹਾਡੇ ਨਾਲ ਵੀਡੀਓ ਆਪਾਂ ਸਾਂਝੀ ਕਰੀ ਚੱਲਾਂਗੇ ਦੋਸਤੋ। ਤੇ ਬਾਕੀ ਵੀਡੀਓ ਚੰਗੀ ਲੱਗੀ ਤੇ ਜਰੂਰ ਆਪਣੀ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਪੇਜ ਨੂੰ ਆਪਣੇ ਨੂੰ ਕਰ ਲਿਓ ਫੋਲੋ, YouTube ਦਾ ਆਪਣਾ ਚੈਨਲ ਆ Boparai vegatable farm, ਉਹਨੂੰ ਵੀ ਦੋਸਤੋ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।